ਸਾਡੇ ਪਿੰਡ ਵਿੱਚ ਆਉਂਦੇ ਨੇ, ਉਹਨਾਂ ਨੂੰ ਜਾਣਦਾ ਤੇ ਇਹਨਾਂ ਨੇ ਕਿਹਾ ਉਹਨਾਂ ਦੇ ਪਿੰਡ ਵਿੱਚ ਵੀ ਪ੍ਰੋਗਰਾਮ ਹੈਗਾ, ਭਾਈ ਸਾਹਿਬ ਜੀ ਚੱਲੀਏ। ਤੇ ਮੈਂ ਛੋਟਾ ਜਿਹਾ ਸ਼ਬਦ ਪਹਿਲੇ ਗਾਵਾਂਗਾ ਜੋ ਆਪਣਾ ਰਾਗ ਬਸੰਤ ਰਾਗ ਵਿੱਚ, ਕਿਉਂਕਿ ਰਾਗੀ ਉਹੀ ਹੈ ਜੋ ਰਾਗ ਆਂਦਾ ਹੈ। ਰਾਗ ਜ਼ਰੂਰੀ ਗਾਣਾ ਚਾਹੀਦਾ, ਚਾਹੇ ਛੋਟਾ ਵੀ ਗਾਓ ਮਗਰ ਰਾਗ ਗਾਣਾ ਜ਼ਰੂਰੀ ਹੈ। ਇਸ ਟਾਈਮ ਦਾ ਸਮੇਂ ਜੋ ਚੱਲ ਰਿਹਾ ਹੈ ਬਸੰਤ ਰਾਗ ਵਿੱਚ, ਤੇ ਆਸੀਸ ਬਖਸ਼ੋ ਰਾਗ ਬਸੰਤ। ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਸਾਹਿਬ ਗੁਣੀ ਨਿਧਾਨ। ਤੁਮਰੀ ਮਹਿਮਾ, ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨ। ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ। ਨਿਮਾਣਿਓ ਕੇ ਮਾਣ ਗੁਰੂ, ਨਿਤਾਣਿਓ ਕੇ ਤਾਣ। ਨਿਓਟਿਓ ਕੀ ਓਟ ਗੁਰੂ, ਨਿਆਸਰਿਆਂ ਦਾ ਆਸਰਾ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਨਾਨਕ ਤੇ ਨਾਂ ਬਸੰਤ ਹੈ।
ਅੱਛਾ, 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 ਠੀਕ।
ਨਾਨਕ ਤੇ ਨਾਂ ਬਸੰਤ ਹੈ, ਨਾਨਕ ਤੇ ਨਾਂ ਬਸੰਤ ਹੈ, ਨਾਨਕ ਤੇ ਨਾਂ ਬਸੰਤ ਹੈ, ਨਾਨਕ ਤੇ ਨਾਂ ਬਸੰਤ ਹੈ। ਜਿਨ ਘਰ ਵਸਿਆ ਕੰਤ ਜਿਨ ਘਰ ਵਸਿਆ ਕੰਤ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ। ਜਿਨ ਕੇ ਕੰਤ ਦਿਸਾ ਪੁਰੀ, ਜਿਨ ਕੇ ਕੰਤ ਦਿਸਾ ਪੁਰੀ, ਜਿਨ ਕੇ ਕੰਤ, ਜਿਨ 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 ਕੇ ਕੰਤ ਦਿਸਾ ਪੁਰੀ, ਸੈਨਸ ਫਿਰੈ ਜਲੰਤ ਜਲੰਤ। ਜਿਨ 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 ਕੇ ਕੰਤ, ਜਿਨ ਕੇ ਕੰਤ, ਜਿਨ ਕੇ ਕੰਤਾ, ਜਿਨ ਕੇ ਕੰਤ ਦਿਸਾ ਪੁਰੀ, ਜਿਨ ਕੇ ਕੰਤ, ਜਿਨ ਕੇ ਕੰਤ, ਜਿਨ ਜਿਨ ਕੇ ਕੰਤ, ਜਿਨ ਕੇ ਕੰਤ ਦਿਸਾ ਪੁਰੀ, ਸੈਨਸ ਫਿਰੈ ਜਲੰਤ। ਸੈਨਸ ਫਿਰੈ ਜਲੰਤ, ਸੈਨਸ ਫਿਰੈ ਜਲੰਤ, ਸੈਨਸ ਫਿਰੈ ਜਲੰਤ। ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ। ਜਿਨ ਘਰ ਵਸਿਆ ਕੰਤ, ਜਿਨ ਘਰ ਵਸਿਆ ਕੰਤ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ। ਜਿਨ ਕੇ ਕੰਤ ਦਿਸਾ ਪੁਰੀ, ਜਿਨ ਕੇ ਕੰਤ ਦਿਸਾ, ਜਿਨ ਕੇ ਜਿਨ ਕੇ ਕੰਤ ਦਿਸਾ ਪੁਰੀ ਸੈਨਿਸ ਫਿਰੈ ਜਲੰਤ, ਜਿਨ ਕੇ ਕੰਤ, ਜਿਨ ਕੇ, ਜਿਨ ਕੇ ਕੰਤ, ਜਿਨ ਕੇ ਕੰਤ, ਜਿਨ ਕੇ ਕੰਤ, ਜਿਨ ਕੇ ਕੰਤ ਦਿਸਾ ਪੁਰੀ, ਜਿਨ ਕੇ ਕੰਤ ਦਿਸਾ ਪੁਰੀ, ਸੈਨਿਸ ਫਿਰੈ ਜਲੰਤ, ਸੈਨਿਸ ਫਿਰੈ ਜਲੰਤ, ਸੈਨਿਸ ਫਿਰੈ ਜਲੰਤ, ਸੈਨਿਸ ਫਿਰੈ ਜਲੰਤ। ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ, ਜਿਨ ਘਰ ਵਸਿਆ ਕੰਤ। ਨਾਨਕ ਤਿਨਾ, ਨਾਨਕ ਤਿਨਾ, ਨਾਨਕ ਤਿਨਾ ਬਸੰਤ, ਬਸੰਤ, ਬਸੰਤ ਹੈ, ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।